ਇਹ ਨਗਰ ਕੀਰਤਨ ਬਠਿੰਡਾ ਸ੍ਰੀ ਕਿਲ੍ਹਾ ਮੁਬਾਰਕ ਪਾਤਸ਼ਾਹੀ 10ਵੀਂ ਸਮੂਹ ਬਠਿੰਡਾ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜੀ ਦੇ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਸਾਰੇ ਸ਼ਹਿਰ ਵਿੱਚ ਕੱਢਿਆ ਜਾ ਰਿਹਾ ਹੈ। ਬਹੁਤ ਸੰਗਤਾਂ ਵਿੱਚ ਹੌਸਲਾ ਹੈ, ਬੜੀ ਸ਼ਰਧਾ ਨਾਲ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਬੜੀ ਸੁਚੱਜੇ ਢੰਗ ਨਾਲ ਇੱਕ ਪਾਲਕੀ ਵਿੱਚ ਸਜਾ ਕੇ ਸਾਰੇ ਸ਼ਹਿਰ ਵਿੱਚ ਸੰਗਤਾਂ ਨੇ ਨਗਰ ਕੀਰਤਨ ਕੱਢਿਆ। ਬਹੁਤ ਲੋਕਾਂ ਵਿੱਚ ਹੌਸਲਾ ਦੇਖਿਆ ਗਿਆ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੂੰ ਨਤਮਸਤਕ ਹੁੰਦੀਆਂ ਸੰਗਤਾਂ, ਸਾਰੇ ਸ਼ਹਿਰ ਵਿੱਚ ਬਹੁਤ ਵਧੀਆ ਰੌਣਕਾਂ ਲੱਗੀਆਂ ਰਹੀਆਂ। ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਜੈਕਾਰੇ ਬੋਲੇ ਸੋ ਨਿਹਾਲ ਲੱਗਦੇ ਰਹੇ ਤੇ ਬਹੁਤ ਗਿਣਤੀ ਵਿੱਚ ਸਮੁੱਚੇ ਸ਼ਹਿਰ ਨੇ ਸਾਥ ਦਿੱਤਾ ਤੇ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੋਈਆਂ। ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਗੁਰਪੁਰਬ ਬਹੁਤ ਵਧੀਆ ਮਨਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਠਿੰਡਾ ਦੀਆਂ ਸੰਗਤਾਂ ਬੜਾ ਹੀ ਸੁਚੱਜੇ ਢੰਗ ਨਾਲ, ਬਜ਼ੁਰਗ ਔਰਤਾਂ ਵੀ ਦੇਖੋ ਮੱਥਾ ਟੇਕ ਰਹੀਆਂ ਪਾਲਕੀ ਨੂੰ। ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਜ਼ੁਰਗ ਔਰਤਾਂ ਨੇ ਵੀ ਆ ਕੇ ਨਤਮਸਤਕ ਹੋ ਕੇ ਮੱਥਾ ਟੇਕਿਆ। ਸਾਰੀਆਂ ਸੰਗਤਾਂ 'ਚ ਬਹੁਤ ਹੌਸਲਾ। Damdama ਟਾਈਮ ਬਠਿੰਡਾ ਦੇ ਨਾਲ ਮੋਦਨ ਸਿੰਘ ਦਿਓਲ ਦੀ ਰਿਪੋਰਟ।